ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। noval Hanne Hanne Patshahi, ਭਾਗ ਅਠਾਰ੍ਹਵਾਂ। hovo ਤਕੜੋ ਅਬ ਖਾਲਸੋ ਆਯਾ। ਹੁਣ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾਉਂਦਾ ਹਾਂ ਜਦ ਸੁੱਖਾ ਸਿੰਘ ਨੇ ਮੁਗਲਾਂ ਨੂੰ ਵੰਗਾਰ ਕੇ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ। ਸਾਡੇ ਨਾਲ ਨਾਲ ਹੁਣ ਬਾਬੇ ਭੰਗੂ ਤੋਂ ਵੀ ਭਾਈ ਸੁੱਖਾ ਸਿੰਘ ਤੋਂ ਪਾਸੇ ਨਹੀਂ ਹੋਇਆ ਜਾ ਰਿਹਾ ਸੀ। ਅੱਗੇ ਸਾਖੀ ਸੁੱਖਾ ਸਿੰਘ ਕੀ ਇਉਂ ਤੁਰੀ। ਨੂਰਦੀਨ ਦੀ ਸਰਾਂ 'ਤੇ ਮਜੀਠਾ ਮਾਰ ਕੇ ਸਿੰਘਾਂ ਨੇ ਆਪਣਾ ਰੁੱਖ ਛੀਨੇ ਵੱਲ ਕੀਤਾ। ਕਰਮਾ ਛੀਨਾ ਵੀ ਸਿੰਘਾਂ ਨਾਲ ਵੈਰ ਰੱਖਦਾ ਸੀ। ਕਰਮਾ ਆਪਣੇ ਛੋਟੇ ਜਿਹੇ ਕਿਲ੍ਹੇ ਵਿੱਚ ਲੁਕਿਆ ਬੈਠਾ ਸੀ। ਇਸ ਨੇ ਆਪਣੀ ਹੋਣੀ ਨੇੜੇ ਜਾਣ ਕੇ ਆਪਣਿਆਂ ਆਪਣੀਆਂ ਤੇਰ੍ਹਾਂ ਪਤਨੀਆਂ ਕਤਲ ਕਰ ਦਿੱਤੀਆਂ। ਇਸ ਦੇ ਮਨ ਵਿੱਚ ਇਹ ਵੀ ਸੀ ਕਿ ਜੋ ਲੋਕਾਂ ਦੀਆਂ ਧੀਆਂ ਜਬਰੀ ਚੁੱਕ ਕੇ ਇਸ ਨੇ ਵਿਆਹ ਕਰਵਾਏ ਨੇ, ਸਿੰਘ ਉਹਨਾਂ ਕੁੜੀਆਂ ਨੂੰ ਜਿਉਂਦਾ ਨਾ ਲਿਜਾ ਸਕਣ। ਸਿੰਘਾਂ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਕਰਮੇ ਦਾ ਗੋਲੀ ਸਿੱਕਾ ਖ਼ਤਮ ਹੋ ਗਿਆ। ਸਿੰਘਾਂ ਨੇ ਉਹ ਅਟਾਰੀ ਫਤਿਹ ਕਰ ਲਈ ਜਿੱਥੇ ਇਹ ਲੁਕਿਆ ਹੋਇਆ ਸੀ। ਹੁਣ ਕਰਮਾ ਅੰਦਰ ਬੱਸ ਇਕੱਲਾ ਸੀ ਤੇ ਭੋਰੇ ਵਿੱਚ ਛਾਪਲਿਆ ਬੈਠਾ ਸੀ। ਸਿੰਘਾਂ ਨੇ ਜਦ ਉਸ ਨੂੰ ਵੰਗਾਰਿਆ ਤਾਂ ਉਹ ਅੰਦਰੋਂ ਬੋਲਿਆ, "ਇਹ ਕਿਹਾ ਬਹਾਦਰਾਂ ਵਾਲਾ ਕੰਮ ਹੈ? ਇਕੱਲੇ ਨੂੰ ਸਾਰੇ ਟੁੱਟ ਕੇ ਪੈ ਜਾਓਗੇ। ਜੇ ਇੰਨੇ ਦਲੇਰ ਹੋ ਤਾਂ ਮੇਰੇ ਨਾਲ ਕੱਲੇ-ਕੱਲੇ ਹੱਥ ਕਰਕੇ ਦੇਖ ਲਓ।" ਕੰਬੋਕੀ ਮਾੜੀ ਵਾਲਾ ਸੂਰਮਾ ਜਵਾਨ ਸਭ ਤੋਂ ਪਹਿਲਾਂ ਅੱਗੇ ਆਇਆ ਤੇ ਬੋਲਿਆ, "ਇਹ ਤਾਂ ਤੂੰ ਸਾਡੇ ਚਿੱਤ ਦੀ ਕਰ ਦਿੱਤੀ ਹੈ ਕਰਮਿਆ। ਤੂੰ ਇਹ ਦੱਸ ਕਿ ਲੜਨਾ ਕਿਵੇਂ ਹੈ? ਸੋਟੀਆਂ ਨਾਲ, ਢੀਮਾਂ ਇੱਟਾਂ ਨਾਲ ਜਾਂ ਮੁੱਕੋ-ਮੁੱਕੀ ਹੋ ਕੇ? ਕੇਰਾਂ ਬਾਹਰ ਤਾਂ ਆ ਬੱਸ। ਮੇਰੀ ਜ਼ਬਾਨ ਹੈ ਕਿ ਕੋਈ ਹੋਰ ਸਿੰਘ ਤੈਨੂੰ ਹੱਥ ਨਹੀਂ ਲਾਏਗਾ, ਨਾ ਕੋਈ ਗੋਲੀ ਚਲਾਏਗਾ, ਨਾ ਤੀਰ। ਪਰ ਜੇ ਤੂੰ ਹੋਰ ਥੋੜ੍ਹਾ ਚਿਰ ਬਾਹਰ ਨਾ ਆਇਆ ਤਾਂ ਮੈਂ ਅੰਦਰ ਆ ਜਾਵਾਂਗਾ।" ਕਰਮਾ ਹੱਥ ਬਰਛੀ ਫੜੀ ਛਾਲ ਮਾਰ ਕੇ ਬਾਹਰ ਆ ਨਿਕਲਿਆ। ਦੂਜੇ ਹੱਥ ਵਿੱਚ ਉਸ ਦੇ ਢਾਲਾ ਹੈ। ਸੁੱਖਾ ਸਿੰਘ ਨੇ ਦੇ ਕਹਿਣ ਉੱਤੇ ਉਸ ਨੇ ਪਹਿਲਾ ਵਾਰ ਕੀਤਾ। ਸ਼ੂਕਦੀ ਹੋਈ ਬਰਛੀ ਸਿੰਘ ਵੱਲ ਆਈ ਤੇ ਉਸ ਨੇ ਢਾਲ ਉੱਤੇ ਸੰਭਾਲ ਲਈ। ਹੁਣ ਮਿੱਤ ਸੁੱਖਾ ਸਿੰਘ ਦੀ ਸੀ। ਉਸ ਨੇ ਕਿਰਪਾਨ ਦਾ ਐਸਾ ਭਰਵਾਂ ਵਾਰ ਕੀਤਾ ਕਿ ਅਗਲੇ ਹੀ ਪਲ ਕਰਮੇ ਦੀ ਦੇਹ ਦੋ ਟੁਕੜੇ ਧਰਤੀ ਉੱਤੇ ਪਈ ਪਏ ਸਨ। ਸੁੱਖਾ ਸਿੰਘ ਨੇ ਜਦ ਕਰਮੇ ਛੀਨੇ ਨੂੰ ਸੋਧਾ ਲਾਇਆ ਤਾਂ ਗੱਲ ਤੁਰਕਾਂ ਤੱਕ ਪਹੁੰਚ ਗਈ। ਪਹਿਲਾਂ ਗਿਲਜੇ ਤੇ ਹੁਣ ਕਰਮੇ ਨੂੰ ਸੁੱਖਾ ਸਿੰਘ ਦੁਆਰਾ ਮਾਰ ਦੇਣ ਉੱਤੇ ਤੁਰਕਾਂ ਨੇ ਹੋਰ ਸਖ਼ਤੀ ਕਰਨ ਦਾ ਸੋਚਿਆ। ਮਾਰਿਆਂ ਮੁੱਕਦੇ ਨਹੀਂ, ਹਕੂਮਤ ਦਾ ਵਿਰੋਧ ਕਰਨੋਂ ਟਲਦੇ ਨਹੀਂ। ਇਹਨਾਂ ਨੂੰ ਖ਼ਤਮ ਕਰਦੇ-ਕਰਦੇ ਅਸੀਂ ਹੰਭ ਗਏ ਹਾਂ, ਪਰ ਇਹ ਜੂਝਣੋਂ ਨਹੀਂ ਹਟਦੇ। ਕੋਈ ਤਾਂ ਰਾਹ ਹੋਵੇਗਾ ਕਿ ਹਕੂਮਤ ਨੂੰ ਇਹਨਾਂ ਤੋਂ ਛੁਟਕਾਰਾ ਮਿਲ ਸਕੇ। ਮੁਗ਼ਲ ਦਰਬਾਰ ਵਿੱਚ ਇਹ ਗੱਲਾਂ ਹੋ ਰਹੀਆਂ ਸਨ।
ਕੋਈ ਗ਼ੈਬੀ ਸ਼ਕਤੀ ਹੈ ਜੋ ਇਹਨਾਂ ਨੂੰ ਤਾਕਤ ਬਖ਼ਸ਼ਦੀ ਹੈ। ਇਹਨਾਂ ਦਾ ਉਹਦੇ ਨਾਲੋਂ ਸੰਪਰਕ ਤੋੜੋ, ਇਹ ਬਿਨਾਂ ਮਾਰਿਆਂ ਹੀ ਮਰ ਜਾਣਗੇ।" ਕਾਜ਼ੀ ਅਬਦੁਲ ਰਹਿਮਾਨ ਬੋਲਿਆ। "ਪਰ ਉਹ ਸ਼ਕਤੀ ਹੈ ਕਿਹੜੀ?" ਤੁਰਕ ਦਰਬਾਰੀਆਂ ਨੇ ਪੁੱਛਿਆ। "ਉਹ ਹੈ ਅੰਮ੍ਰਿਤ ਸਰੋਵਰ ਦਾ ਇਸ਼ਨਾਨ। ਤੁਸੀਂ ਜੰਗਾਂ-ਜੁੱਧਾਂ ਵਿੱਚ ਇਹਨਾਂ ਨੂੰ ਜਿੰਨੇ ਜ਼ਖ਼ਮ ਦਿੰਦੇ ਹੋ, ਸਰੋਵਰ ਵਿੱਚ ਚੁੱਭਾ ਲਾ ਕੇ ਇਹਨਾਂ ਦੇ ਸਭ ਫੱਟ ਭਰ ਜਾਂਦੇ ਹਨ ਤੇ ਇਹ ਨਵੇਂ ਨਰੋਏ ਹੋ ਕੇ ਬਾਹਰ ਨਿਕਲਦੇ ਹਨ। ਇਹਨਾਂ ਦਾ ਉੱਥੇ ਆਉਣਾ ਬੰਦ ਕਰਵਾਓ।" ਕਾਜ਼ੀ ਦੀ ਸਲਾਹ ਉੱਤੇ ਸਭ ਨੇ ਸਹਿਮਤੀ ਕਰਦਿਆਂ ਫ਼ੈਸਲਾ ਕੀਤਾ ਕਿ ਅੰਮ੍ਰਿਤਸਰ ਵਿੱਚ ਫ਼ੌਜ ਸ਼ਕਤੀ ਹੋਰ ਵਧਾਈ ਜਾਵੇ, ਸਰੋਵਰ ਦੇ ਨੇੜੇ ਹੋਰ ਚੌਕੀਆਂ ਸਥਾਪਤ ਕੀਤੀਆਂ ਜਾਣ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਤੁਰਕਾਂ ਨੇ ਪਹਿਲਾਂ ਹੀ ਸਿੰਘਾਂ ਦੇ ਦਰਬਾਰ ਸਾਹਿਬ ਆਉਣ 'ਤੇ ਪਾਬੰਦੀ ਲਾਈ ਹੋਈ ਸੀ। ਸਿੰਘ ਤਾਂ ਕਦੇ ਰਾਤ ਬਰਾਤੇ ਜਾਂਦੇ ਤਾਂ ਜਾਂਦੇ ਹਨ ਤੇ ਇਸ਼ਨਾਨ ਕਰ ਆਉਂਦੇ ਹਨ। ਟਿੱਕੀ ਖੜ੍ਹੀ ਤੋਂ ਜਾਣਾ ਤਾਂ ਲਗਭਗ ਬੰਦ ਹੀ ਹੈ। ਜਦ ਕਾਜ਼ੀ ਨੇ ਕਿਹਾ ਕਿ ਇਹ ਸਾਰਾ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦਾ ਪ੍ਰਾਪਤ ਹੀ ਹੈ ਤਾਂ ਹਕੂਮਤ ਨੇ ਫ਼ੌਜ ਕਾਜ਼ੀ ਅਬਦੁਲ ਰਹਿਮਾਨ ਦੇ ਹਵਾਲੇ ਕਰ ਦਿੱਤੀ ਕਿ ਤੁਸੀਂ ਆਪਣੇ ਹਿਸਾਬ ਨਾਲ ਸਖ਼ਤੀ ਕਰੋ। ਸਾਡੇ ਤਾਂ ਗੱਲ ਵੱਸੋਂ ਬਾਹਰ ਹੋ ਚੁੱਕੀ ਹੈ। ਤੁਸੀਂ ਹੀ ਕਿਸੇ ਤਰ੍ਹਾਂ ਇਹਨਾਂ ਨੂੰ ਨੱਥ ਪਾਓ ਤੇ ਇਹਨਾਂ ਦਾ ਸਰੋਵਰ ਵਿੱਚ ਫੇਰਾ ਪਾਉਣਾ ਬੰਦ ਕਰਵਾਓ। ਮੱਸੇ ਦੇ ਮਾਰੇ ਜਾਣ ਦੇ ਬਾਅਦ ਤੁਰਕ ਦਰਬਾਰ ਸਾਹਿਬ ਵਿੱਚ ਤਾਂ ਡੇਰਾ ਜਮਾ ਕੇ ਨਹੀਂ ਬਹਿੰਦੇ, ਪਰ ਅੰਮ੍ਰਿਤ ਸਰੋਵਰ ਦੇ ਆਲੇ-ਦੁਆਲੇ ਤੁਰਕ ਫ਼ੌਜਾਂ ਦੀਆਂ ਚੌਕੀਆਂ ਬਿਠਾ ਕੇ ਪਹਿਰੇ ਸਖ਼ਤ ਕਰ ਦਿੱਤੇ ਸਨ। ਰਾਤ ਨੂੰ ਵੀ ਸਿਪਾਹੀ ਪਰਕਰਮਾ ਵਿੱਚ ਰਾਖੀ ਲਈ ਬੈਠਦੇ ਹਨ। ਉੱਚੇ ਬੁਰਜਾਂ ਵਿੱਚ ਵੀ ਫ਼ੌਜੀ ਤੈਨਾਤ ਹਨ। ਜਦ ਕਦੇ ਹਨੇਰੇ ਸਵੇਰੇ ਕਿਸੇ ਸਿੰਘ ਦੇ ਇਸ਼ਨਾਨ ਕਰਨ ਸਮੇਂ ਜਲ ਦਾ ਖੜਾਕ ਹੁੰਦਾ ਹੈ ਤਾਂ ਤੁਰਕ ਗੋਲੀਆਂ ਦਾ ਮੀਂਹ ਵਰ੍ਹਾ ਦਿੰਦੇ ਹਨ। ਫੇਰ ਵੀ ਸਿੰਘ ਸਿੰਘਾਂ ਇਸ਼ਨਾਨ ਕਰਨੇ ਬੰਦ ਨਹੀਂ ਕੀਤੇ। ਤੁਰਕਾਂ ਦੇ ਅੱਖੀਂ ਘੱਟਾ ਪਾ ਕੇ ਜਾਂ ਜਿੱਧਰ ਕਿਤੇ ਪਹਿਰਾ ਘੱਟ ਹੋਵੇ ਉੱਧਰੋਂ, ਕਿਉਂਕਿ ਕੱਲੇ ਦੁਕੱਲੇ ਫ਼ੌਜੀ ਤਾਂ ਸਿੰਘਾਂ ਨੂੰ ਰੋਕਦੇ ਹੀ ਨਹੀਂ, ਜਾਨ ਕਿਹਨੂੰ ਪਿਆਰੀ ਨਹੀਂ ਹੁੰਦੀ। ਕਾਜ਼ੀ ਨੂੰ ਪਤਾ ਲੱਗਿਆ ਤਾਂ ਉਹ ਲੋਹ ਲਾਖਾ ਹੋ ਗਿਆ। ਉਸ ਨੇ ਫ਼ੌਜ ਦੀ ਗਿਣਤੀ ਹੋਰ ਵਧਾ ਦਿੱਤੀ। ਹੰਕਾਰੀ ਤੇ ਜ਼ਾਲਮ ਸੈਨਾਪਤੀ ਤੈਨਾਤ ਕਰ ਦਿੱਤੇ। ਇਸੇ ਤਰ੍ਹਾਂ ਦੇ ਇੱਕ ਭੂਸਰੇ ਹੋਏ ਸੈਨਾਪਤੀ ਨੇ ਸਿੰਘਾਂ ਵੱਲ ਇੱਕ ਚਿੱਠੀ ਘੱਲੀ। ਤੁਸੀਂ ਆਪਣੇ ਆਪ ਨੂੰ ਸ਼ੇਰ ਸਦਵਾਉਂਦੇ ਹੋ, ਬਹਾਦਰ ਸੂਰਬੀਰ ਕਹਿੰਦੇ ਹੋ ਤੇ ਨਹਾ ਕੇ ਰਾਤ ਨੂੰ ਜਾਂਦੇ ਹੋ ਬੁਜ਼ਦਿਲਾਂ ਵਾਂਗ। ਕਾਇਰਾਂ ਵਾਲੀਆਂ ਹਰਕਤਾਂ ਬੰਦ ਕਰੋ। ਜੇ ਸੱਚਮੁੱਚ ਤੁਹਾਡੇ ਗੁਰੂ ਨੇ ਕੋਈ ਕਿਣਕਾ ਮਾਤਰ ਬਹਾਦਰੀ ਤੁਹਾਨੂੰ ਬਖ਼ਸ਼ੀ ਹੈ ਤਾਂ ਉਹ ਦਿਖਾਉਣ ਦਾ ਵੇਲਾ ਆ ਗਿਆ ਹੈ। ਤੁਹਾਡੀ ਸੂਰਮਤਾਈ ਦੀ ਪਰਖ ਸਰੋਵਰ ਦੁਆਲੇ ਬੀੜੀਆਂ ਸਾਡੀਆਂ ਬੰਦੂਕਾਂ ਲੈਣਗੀਆਂ। ਜੇ ਕਿਸੇ ਵੀ ਸਿੰਘ ਵਿੱਚ ਹਿੰਮਤ ਹੈ ਤਾਂ ਦਿਨੇ ਸਰੋਵਰ ਵਿੱਚ ਗੋਤਾ ਲਾ ਕੇ ਦਿਖਾਵੇ। ਕਸਮ ਅੱਲ੍ਹਾ ਪਾਕ ਦੀ, ਉਹ ਉਸ ਦੀ ਜ਼ਿੰਦਗੀ ਦਾ ਆਖ਼ਰੀ ਗੋਤਾ ਹੋਵੇਗਾ।
ਜੰਗਲ ਵਿੱਚ ਇੱਕਦਮ ਸੁੰਨ ਪਸਰ ਗਈ। ਕੁਝ ਪਲਾਂ ਲਈ ਕੋਈ ਕੁਝ ਨਾ ਬੋਲਿਆ। ਤਦ ਸੁੱਖਾ ਸਿੰਘ ਨੇ ਚੁੱਪ ਤੋੜੀ ਤੇ ਚਿੱਠੀ ਲਿਆਉਣ ਵਾਲੇ ਹਲਕਾਰੇ ਨੂੰ ਕਹਿਣ ਲੱਗਾ, "ਜਾ ਕੇ ਕਹਿ ਉਸ ਹੰਕਾਰੇ ਹੋਏ ਫੌਜਦਾਰ ਨੂੰ ਕਿ ਤਕੜਾ ਹੋ ਜਾਵੇ, ਸਿੰਘ ਦਿਨੇ ਇਸ਼ਨਾਨ ਕਰਕੇ ਜਾਣਗੇ। ਤੁਸੀਂ ਸਭ ਖਲੋਤੇ ਰਹਿ ਜਾਓਗੇ ਤੇ ਸਿੰਘ ਅੰਮ੍ਰਿਤ ਸਰੋਵਰ ਵਿੱਚ ਸਣ ਕੇਸੀਂ ਚੁੱਭਾ ਮਾਰ ਕੇ ਜਾਵੇਗਾ।" ਹਲਕਾਰੇ ਨੇ ਇੰਨ-ਬਿੰਨ ਬੋਲ ਜਾ ਕੇ ਫੌਜਦਾਰ ਨੂੰ ਸੁਣਾਏ। ਘੁਸਰ-ਮੁਸਰ ਜਿਹੀ ਸ਼ੁਰੂ ਹੋ ਗਈ ਕਿ ਆਹ ਫੌਜਦਾਰ ਨੇ ਕੀ ਨਵਾਂ ਨਾਗ ਛੇੜ ਲਿਆ। ਚੰਗੇ ਭਲੇ ਬੈਠੇ ਬਿਠਾਇਆਂ ਨੂੰ ਜੱਭ ਪਾ ਦਿੱਤਾ ਹੈ। ਫੌਜਦਾਰ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਇੱਕ ਹੋਰ ਸੈਨਾਪਤੀ ਬੋਲਿਆ, "ਕਹਿੰਦੇ ਨੇ ਸਿੰਘ ਆਪਣੇ ਬੋਲਾਂ ਦੇ ਬਹੁਤ ਪੱਕੇ ਹਨ। ਹੁਣ ਜੇ ਕਿਹਾ ਹੈ ਦਿਨੇ ਆਵਾਂਗੇ ਤਾਂ ਜ਼ਰੂਰ ਆਉਣਗੇ।" ਇਹ ਬੋਲ ਸੁਣਦਿਆਂ ਫੌਜਦਾਰ ਹੋਰ ਪਰੇਸ਼ਾਨੀ ਵਿੱਚ ਚਲਾ ਗਿਆ, ਪਰ ਉਸ ਨੇ ਮੌਕਾ ਸੰਭਾਲਦਿਆਂ ਫੌਜੀਆਂ ਨੂੰ ਮੋਰਚਾਬੰਦੀ ਸਖ਼ਤ ਕਰ ਦੇਣ ਦੇ ਹੁਕਮ ਦੇ ਦਿੱਤੇ। ਬੁਰਜਾਂ ਉੱਤੇ ਨਫ਼ਰੀ ਵਧਾ ਦਿੱਤੀ। ਪਰਕਰਮਾ ਵਿੱਚ ਦਰੱਖਤਾਂ ਉੱਤੇ ਵੀ ਫੌਜੀ ਬਹਾ ਦਿੱਤੇ। ਸੂਹੇ ਆਲੇ-ਦੁਆਲੇ ਛੱਡ ਦਿੱਤੇ। ਇੰਨੇ ਪ੍ਰਬੰਧ ਕਰਕੇ ਫੌਜਦਾਰ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਬੋਲਿਆ, "ਖਾਲਾ ਜੀ ਦਾ ਵਾੜਾ ਹੈ, ਇੰਨੀ ਫੌਜ ਦੇ ਹੁੰਦਿਆਂ ਸਿਰਫ਼ ਨਹਾਉਣ ਲਈ ਇੱਥੇ ਆ ਜਾਣਾ। ਕਹਿਣਾ ਬਹੁਤ ਸੌਖਾ ਹੁੰਦਾ, ਗੱਲ ਕਰਕੇ ਦਿਖਾਉਣ ਦੀ ਹੈ। ਇੱਥੇ ਹੁਣ ਰਾਤ ਨੂੰ ਕੋਈ ਨਹੀਂ ਕੁਸਕ ਸਕਦਾ, ਦਿਨੇ ਆਉਣਾ ਤਾਂ ਦੂਰ ਰਿਹਾ।" ਪਹਿਰਾ ਸੱਚਮੁੱਚ ਬਹੁਤ ਸਖ਼ਤ ਹੋ ਗਿਆ ਸੀ। ਜਲ ਵਿੱਚ ਚੁੱਭੀ ਮਾਰਦੇ ਜਾਂ ਪਾਣੀ ਪੀਂਦੇ ਪੰਛੀ ਨੂੰ ਵੀ ਫੁੰਡ ਦਿੱਤਾ ਜਾਣ ਲੱਗਾ ਕਿ ਮਤਾ ਕੋਈ ਸਿੰਘ ਪੰਖੀ ਦਾ ਰੂਪ ਧਾਰ ਕੇ ਇਸ਼ਨਾਨ ਨਾ ਕਰ ਜਾਵੇ। ਇਹ ਗੱਲਾਂ ਵੀ ਮੁਗ਼ਲਾਂ ਵਿੱਚ ਆਮ ਚੱਲਦੀਆਂ ਸਨ ਕਿ ਸਿੰਘ ਜੈਸਾ ਚਾਹੁਣ ਤੈਸਾ ਰੂਪ ਧਾਰ ਸਕਦੇ ਹਨ। ਪਹਿਲਾਂ ਨਾਲੋਂ ਦਸ ਗੁਣਾ ਸਖ਼ਤਾਈ ਵਧਾ ਦਿੱਤੀ। ਉੱਧਰ ਭਾਈ ਸੁੱਖਾ ਸਿੰਘ ਇਸ਼ਨਾਨ ਕਰਨ ਲਈ ਪੂਰਾ ਪੂਰਾ ਦ੍ਰਿੜ ਸੀ। ਉਸ ਨੂੰ ਕੁਝ ਸਿੰਘਾਂ ਨੇ ਰਾਤ ਨੂੰ ਅੰਮ੍ਰਿਤਸਰ ਦਾਖ਼ਲ ਹੋਣ ਦੀ ਤਰਕੀਬ ਦੱਸੀ। ਪਰ ਸੁੱਖਾ ਸਿੰਘ ਬੋਲਿਆ, "ਇਹ ਤਾਂ ਫੇਰ ਬਚਨਾਂ ਤੋਂ ਥਿੜਕਣ ਵਾਲੀ ਗੱਲ ਹੋਏਗੀ, ਮੈਂ ਦਿਨ ਵੇਲੇ ਹੀ ਜਾਵਾਂਗਾ।" ਪੰਥ ਨੇ ਅਰਦਾਸ ਕੀਤੀ, "ਹੇ ਸੱਚੇ ਪਿਤਾ ਸੋਢੀ ਸੁਲਤਾਨ, ਧੰਨ ਗੁਰੂ ਰਾਮਦਾਸ ਜੀਓ ਮਹਾਰਾਜ, ਆਪ ਜੀ ਦੇ ਭੁਜੰਗੀ ਨੇ ਸਿਰ ਤੋਂ ਪਰੇ ਦਾ ਬਚਨ ਕਰ ਦਿੱਤਾ ਹੈ। ਆਪ ਜੀ ਸਹਾਈ ਹੋਣਾ ਤੇ ਸਿੰਘਾਂ ਨੂੰ ਬਚਨ ਪਾਲਣ ਦਾ ਬਲ ਬਖ਼ਸ਼ਿਸ਼ ਕਰਨਾ।" ਸੁੱਖਾ ਸਿੰਘ ਨੇ ਸਿੰਘਾਂ ਨੂੰ ਫ਼ਤਿਹ ਬੁਲਾਈ ਤੇ ਚਾਲਾ ਪਾਇਆ। ਉਸ ਨੇ ਆਪਣੇ ਸਿਰ ਤੁਰਕਾਂ ਵਾਂਗ ਮੜਾਸਾ ਰੂਪੀ ਪੱਗ ਬੰਨ੍ਹੀ ਤੇ ਹੱਥ ਵਿੱਚ ਕਮਾਨ ਫੜ ਲਈ। ਦੁਪਹਿਰ ਤੋਂ ਬਾਅਦ ਦਾ ਸਮਾਂ ਤੇ ਸੁੱਖਾ ਸਿੰਘ ਨੇ ਜੰਗਲ ਵਿੱਚੋਂ ਨਿਕਲ ਕੇ ਉਹ ਰਾਹ ਲੈ ਲਿਆ ਜੋ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਂਦਾ ਹੈ। ਇਸ ਦਾ ਕਾਰਨ ਇਹ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਜਾਪੇ ਕਿ ਕੋਈ ਰਾਹਗੀਰ ਲਾਹੌਰੋਂ ਆ ਰਿਹਾ ਹੈ। ਗਲੀਆਂ ਵਿੱਚ ਦੀ ਹੁੰਦਾ ਹੋਇਆ ਬ੍ਰਹਮ ਬੂਟੇ ਵਾਲੇ ਪਾਸਿਓਂ ਸੁੱਖਾ ਸਿੰਘ ਨੇ ਅੰਮ੍ਰਿਤ ਸਰੋਵਰ ਦੇ ਕੋਲ ਪਹੁੰਚ ਗਿਆ। ਉਸ ਨੇ ਘੋੜੇ ਨੂੰ ਪਾਣੀ ਪਿਲਾਉਣ ਦੇ ਬਹਾਨੇ ਅਗਾਂਹ ਕੀਤਾ। ਘੋੜਾ ਸਰੋਵਰ ਵਿੱਚ ਵੜ ਗਿਆ ਤਾਂ ਸੁੱਖਾ ਸਿੰਘ ਨੇ ਵੀ ਅਸ਼ਤਰਾਂ-ਬਸਤਰਾਂ ਸਮੇਤ ਸਰੋਵਰ ਵਿੱਚ ਚੁੱਭਾ ਮਾਰਿਆ। ਇਸ਼ਨਾਨ ਕਰਦਿਆਂ ਉਸ ਨੇ ਤੁਰਕਾਂ ਵਾਲਾ ਉਹ ਮੜਾਸਾ ਸਿਰੋਂ ਉਤਾਰ ਦਿੱਤਾ ਤੇ ਹੇਠੋਂ ਦੁਮਾਲੇ 'ਤੇ ਸਜੇ ਚੱਕਰਾਂ ਦਾ ਚਮਕਦਾਰ ਜਦ ਬੁਰਜਾ ਤੇ ਬੁਰਜਾਂ 'ਤੇ ਬੈਠੇ ਤੁਰਕਾਂ 'ਤੇ ਪਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਸ ਤੋਂ ਪਹਿਲਾਂ ਕਿ ਕੁਝ ਸੰਭਲਦੇ, ਸੁੱਖਾ ਸਿੰਘ ਨੇ ਜੈਕਾਰਾ ਗਜਾਇਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸਿੰਘ ਨੇ ਕੇਸ ਨੰਗੇ ਕਰਦਿਆਂ ਸਣ ਕੇਸੀਂ ਇੱਕ ਹੋਰ ਚੁੱਭਾ ਮਾਰਿਆ। ਬਾਹਰ ਆਉਂਦਿਆਂ ਹੀ ਧੂਹ ਕੇ ਕਿਰਪਾਨ ਮਿਆਨੋਂ ਬਾਹਰ ਕੱਢੀ ਤੇ ਤੁਰਕਾਂ ਨੂੰ ਲਲਕਾਰਿਆ, ਸਿੰਘ ਨੇ ਤਾਂ ਬੋਗ ਪੁਗਾ ਦਿੱਤਾ ਹੈ, ਹੁਣ ਵਾਰੀ ਤੁਹਾਡੀ ਹੈ। ਤੁਸੀਂ ਤਾਂ ਪੰਛੀ ਨੂੰ ਪਾਣੀ ਨਹੀਂ ਪੀਣ ਦਿੰਦੇ ਸਰੋਵਰ ਵਿੱਚੋਂ, ਆਓ ਜੇ ਕਿਸੇ ਵਿੱਚ ਤਾਕਤ ਹੈ ਤਾਂ ਰੋਕੋ ਮੇਰਾ ਰਾਹ। ਤੇ ਸੁੱਖਾ ਸਿੰਘ ਨੇ ਘੋੜਾ ਦੌੜਾ ਦਿੱਤਾ। ਤੁਰਕਾਂ ਨੇ ਗੋਲੀਆਂ ਦੀ ਬੁਛਾੜ ਕੀਤੀ, ਪਰ ਸਿੰਘ ਕਾਹਦਾ ਥਾਉਂਦਾ ਸੀ। ਪਿੱਛਾ ਕਰੋ ਇਸ ਦਾ ਤੇ ਲਾਸ਼ ਲੈ ਕੇ ਵਾਪਸ ਪਰਤਿਓ, ਕਾਜ਼ੀ ਅਬਦੁਲ ਅਬਦੁਲ ਰਹਿਮਾਨ ਚੀਕਿਆ। ਫੌਜਦਾਰ ਨੇ ਆਪ ਟੁਕੜੀ ਲੈ ਕੇ ਸਿੰਘ ਦੇ ਮਗਰ ਘੋੜੇ ਦੌੜਾ ਦਿੱਤੇ। ਸਿੰਘ ਜੰਗਲ ਵਿੱਚ ਦਾਖਲ ਹੋ ਗਿਆ ਤਾਂ ਫੌਜ ਵੀ ਮਗਰੇ ਜੰਗਲ ਵਿੱਚ ਵੜ ਗਈ। ਜਿਵੇਂ ਹੀ ਸਾਰੀ ਫੌਜ ਅੰਦਰ ਆਈ, ਬੰਦੂਕਾਂ ਦੀਆਂ ਸੈਂਕੜੇ ਗੋਲੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਥਾਈਂ ਢੇਰ ਕਰ ਦਿੱਤੇ। ਫੌਜਦਾਰ ਡੌਰ ਭੌਰ ਹੋਇਆ ਦੇਖਦਾ ਹੀ ਰਹਿ ਗਿਆ। ਸੁੱਖਾ ਸਿੰਘ ਉਸ ਕੋਲ ਆਇਆ, ਕਿਰਪਾਨ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਫੌਜਦਾਰ ਦਾ ਸਿਰ ਲਾਹ ਕੇ ਪਰੇ ਮਾਰਿਆ। ਇਹ ਕਲਗੀਆਂ ਵਾਲੇ ਸਤਿਗੁਰੂ ਦਾ ਪੰਥ ਹੈ, ਮੁੱਕ ਗਏ ਮਾਰਨ ਵਾਲੇ। ਚਾਰ ਦਿਨ ਰਾਜ ਭਾਗ ਭੋਗ ਲਓ, ਬੱਸ ਖਾਲਸੇ ਦੀ ਮਿੱਤ ਆਉਣ ਹੀ ਵਾਲੀ ਹੈ। ਚੜ੍ਹਤ ਸਿੰਘ ਨੇ ਚੜ੍ਹਦੀ ਕਲਾ ਦੇ ਬੋਲ ਬੋਲੇ। ਅਸਲ ਵਿੱਚ ਇਹ ਸਿੰਘਾਂ ਦੀ ਰਣਨੀਤੀ ਸੀ। ਭਾਈ ਸੁੱਖਾ ਸਿੰਘ ਨੇ ਸਿੰਘਾਂ ਦੇ ਇੱਕ ਜਥੇ ਨੂੰ ਪਹਿਲਾਂ ਹੀ ਹਮਲੇ ਲਈ ਤਿਆਰ ਬਰ ਤਿਆਰ ਕਰਕੇ ਜੰਗਲ ਵਿੱਚ ਬਹਾਇਆ ਹੋਇਆ ਹੋਇਆ ਸੀ। ਭਾਈ ਸੁੱਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਉੱਧਰ ਵੱਲ ਸੀ, ਜਿੱਧਰ ਸਿੰਘ ਧਾਵਾ ਕਰਨ ਲਈ ਕਮਰ ਕੱਸੇ ਕਰੀ ਬੈਠੇ ਸਨ। ਫੌਜ ਦੇ ਤਾਂ ਇਹ ਗੱਲ ਚਿੱਤ ਚੇਤੇ ਵੀ ਨਹੀਂ ਸੀ। ਮੁਗਲਾਂ ਦੀ ਟੁਕੜੀ ਦੇਖਦਿਆਂ ਹੀ ਸਿੰਘ ਟੁੱਟ ਕੇ ਪੈ ਗਏ ਤੇ ਪਲਾਂ ਵਿੱਚ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਜੰਗਲ ਵਿੱਚ ਲੱਗ ਗਿਆ। ਕਾਜ਼ੀ ਅਬਦੁਲ ਰਹਿਮਾਨ ਵੀ ਆਪਣੀ ਟੁਕੜੀ ਲੈ ਕੇ ਪਹੁੰਚ ਗਿਆ। ਉਸ ਨੂੰ ਵੀ ਕਿੱਥੇ ਖ਼ਬਰ ਸੀ ਕਿ ਸਿੰਘਾਂ ਨੇ ਕੀ ਭਾਣਾ ਵਰਤਾ ਦਿੱਤਾ ਹੈ। ਜਦ ਸਿੰਘਾਂ ਨੂੰ ਪਤਾ ਲੱਗਿਆ ਕਿ ਇਹੋ ਕਾਜ਼ੀ ਹੈ ਜਿਸ ਨੇ ਦਰਬਾਰ ਸਾਹਿਬ ਵਿੱਚ ਸਖ਼ਤ ਪਹਿਰਾ ਬਿਠਾਇਆ ਹੈ ਤੇ ਇਹੋ ਹੈ ਜਿਨ੍ਹਾਂ ਜਿਸ ਨੇ ਸਿੰਘਾਂ ਨੂੰ ਇਸ਼ਨਾਨ ਕਰਨ ਲਈ ਵੰਗਾਰਿਆ ਸੀ, ਤਾਂ ਉਹ ਕਾਜ਼ੀ ਦੀ ਟੁਕੜੀ 'ਤੇ ਟੁੱਟ ਕੇ ਪੈ ਗਏ। ਪਲਾਂ ਵਿੱਚ ਕਾਜ਼ੀ ਅਬਦੁਲ ਰਹਿਮਾਨ ਦੀ ਬੋਟੀ-ਬੋਟੀ ਕਰ ਦਿੱਤੀ ਗਈ। ਇਸ ਝੜਪ ਵਿੱਚ ਸਿੰਘਾਂ ਨੇ ਕਾਜ਼ੀ ਦੇ ਨਾਲ ਉਸ ਦਾ ਪੁੱਤਰ ਵੀ ਜਮਪੁਰੀ ਪਹੁੰਚਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।